ਯੁਵਰਾਜ ਸਿੰਘ ਜੀ ਦਾ ਬੜਾ ਯੋਗਦਾਨ ਹੈ ਇਹਦੇ 'ਤੇ। ਉਹਨਾਂ ਨੇ ਇਹਨੂੰ ਬਹੁਤ ਟ੍ਰੇਨਿੰਗ ਕਰਾਈ ਹੈ ਔਰ ਉਹਨਾਂ ਦੇ ਹੀ ਅੱਜ ਤੱਕ ਉਹਦਾ ਉਹਨਾਂ ਕਰਕੇ ਹੀ ਇੰਨਾ ਵੱਡਾ ਰਿਜ਼ਲਟ ਆਇਆ। ਔਰ ਉਹਨਾਂ ਨੇ ਆਪਣੇ ਪੂਰੀ ਜਿੰਨੀ ਵੀ ਉਹਨਾਂ ਦੀ ਉਹਨਾਂ ਦੀ ਟੀਮ ਹੈ ਇੱਕ, ਜਿਹੜੀ ਯੁਵਰਾਜ ਸਿੰਘ ਨੂੰ ਟ੍ਰੇਨਿੰਗ ਕਰਾਉਂਦੀ ਸੀ, ਕੋਈ ਰਨਿੰਗ ਕਰਾਉਂਦੀ ਸੀ, ਕੋਈ ਮੈਡੀਟੇਸ਼ਨ ਕਰਾਉਂਦੇ ਸੀ, ਸਵਿਮਿੰਗ ਕਰਾਉਂਦੇ ਸੀ, ਜਿੰਮ ਕਰਾਉਂਦੇ ਸੀ। ਉਹਨਾਂ ਨੇ ਆਪਣੀ ਸਾਰੀ ਟੀਮ ਇਹਦੇ ਨਾਲ ਲਾਈ ਸੀ ਔਰ ਟਾਈਮ ਟੂ ਟਾਈਮ ਸਾਰੀ ਪ੍ਰੈਕਟਿਸ ਉਹ ਕਰਾਉਂਦੇ ਸੀ ਔਰ ਉਹ ਖੁਦ ਆਪ ਉੱਪਰ ਖਲੋ ਕੇ ਇਹਨੂੰ ਬੜੀ ਬੈਟਿੰਗ ਕਰਾਉਂਦੇ ਸੀ ਔਰ ਇਹਦੀ ਹਰ ਗਲਤੀ ਨੂੰ ਦੱਸਣਾ, ਫਿਰ ਇਹਨੂੰ ਇੰਟਰਨੈਸ਼ਨਲ ਲੈਵਲ ਦਾ ਐਕਸਪੀਰੀਅੰਸ ਦੇਣਾ ਔਰ ਹਰ ਸਟਾਈਲ ਦੱਸਣਾ। ਔਰ ਉਹਨਾਂ ਨੇ ਹਰ ਟਾਈਮ ਇਹਨੂੰ ਆਪਣੇ ਕੋਲ ਫੋਨ ਕਰਕੇ ਪੁੱਛਣਾ, ਅਗਰ ਬਾਹਰ ਵੀ ਹੈਗੇ ਸੀ ਨਾ, ਉੱਥੋਂ ਵੀ ਫੋਨ ਕਰਕੇ ਪੁੱਛਣਾ ਵੀ ਅੱਜ ਤੇਰਾ ਕੀ ਸ਼ਡਿਊਲ ਹੈ। ਸੈਕਿੰਡ, ਉਹਨਾਂ ਨੇ ਆਪਣਾ ਸ਼ਡਿਊਲ ਜਦੋਂ ਬਾਹਰ ਹੋਣਾ ਅਤੇ ਅਗਰ ਕਹਿੰਦਾ ਅਭਿਸ਼ੇਕ ਅੱਜ ਫਰੀ ਹੈਗਾ, ਅਤੇ ਉਹਨਾਂ ਨੇ ਆਪਣੇ ਫਾਦਰ ਸਾਹਿਬ ਦੀ ਵੀ ਡਿਊਟੀ ਲਗਾਈ ਸੀ, ਯੋਗਰਾਜ ਸਿੰਘ ਜੀ ਦੀ, ਜਿਹੜੇ ਬੜੇ ਹੀ ਬੜੇ ਵਧੀਆ ਕੋਚ ਨੇ। ਉਹਨਾਂ ਕੋਲ ਬਹੁਤ ਭੰਡਾਰ ਆ ਕੋਚਿੰਗ ਦਾ। ਉਹਨਾਂ ਨੇ ਇਹਨੂੰ ਆਪਣੇ ਕੋਲ ਬੁਲਾ ਕੇ ਟ੍ਰੇਨਿੰਗ ਕਰਾਉਂਦੇ ਸੀ। ਫਿਰ ਜਦੋਂ ਫਰੀ ਟਾਈਮ ਹੁੰਦਾ ਸੀ, ਉਹਨਾਂ ਕੋਲ ਚਲ ਜਾਂਦਾ ਸੀ, ਜਾਂ ਯੁਵਰਾਜ ਸਿੰਘ ਜੀ ਕਿਤੇ ਵੀ ਹੁੰਦੇ ਸੀ ਨਾ, ਉਹਨੂੰ ਆਪਣੇ ਕੋਲ ਬੁਲਾ ਲੈਂਦੇ ਸੀ ਜਦੋਂ ਇਹ ਫਰੀ ਹੁੰਦਾ ਸੀ। ਔਰ ਉਹਨਾਂ ਨੇ ਬੜੀ ਦੂਰ ਦੂਰ ਵੀ ਇਹਨੂੰ ਟ੍ਰੇਨਿੰਗ ਕਰਾਈ, ਕਦੀ ਚੇਨਈ 'ਚ, ਕਦੀ ਗੋਆ, ਕਦੀ ਦੁਬਈ, ਕਦੀ ਬੰਬੇ, ਕਦੀ ਗੁੜਗਾਉਂ, ਇੱਦਾਂ ਹਰ ਹਰ ਡਿਫਰੈਂਸ ਗਰਾਊਂਡਾਂ 'ਚ ਇਹਨੂੰ ਪ੍ਰੈਕਟਿਸ ਕਰਾਉਂਦੇ ਸੀ। ਔਰ ਉਹ ਪ੍ਰੈਕਟਿਸ ਜਿਹੜੀ ਹਾਰਡ ਵਰਕ ਕਰਾਇਆ, ਉਹਦਾ ਰਿਜ਼ਲਟ ਆਇਆ। ਮੈਂ ਉਹਨਾਂ ਦਾ thanks ਕਰਦਾ, ਉਹਨਾਂ ਦਾ ਹੱਥ ਜੋੜ ਕੇ ਨਮਸਕਾਰ ਕਰਦਾ ਕਿ ਏਡੇ ਵੱਡੇ ਮਹਾਨ ਪਲੇਅਰ ਜਿਹੜੇ ਜਿਨ੍ਹਾਂ ਨੇ ਵਰਲਡ 'ਚ ਨਾਂ ਪੈਦਾ ਕੀਤਾ, ਯੁਵਰਾਜ ਸਿੰਘ ਜੀ, ਉਹ ਮੇਰੇ ਬੇਟੇ ਨੂੰ ਟ੍ਰੇਨਿੰਗ ਕਰਾਉਂਦੇ ਪਏ, ਨੈਚੁਰਲ ਫਿਰ ਰਿਜ਼ਲਟ ਤਾਂ ਅੱਛਾ ਆਏਗਾ ਹੀ। Thank you. ਬੜੇ ਅੱਜ ਖੁਸ਼ੀ ਦਾ ਬੜਾ ਦਿਨ ਹੈ, ਵੱਡਾ ਦਿਨ ਹੈ ਕਿ ਸਾਡੇ ਘਰ ਅੱਜ ਇੰਨੀ ਖੁਸ਼ੀ ਦਾ ਦਿਨ ਆਇਆ ਹੋਇਆ ਕਿ ਅਭਿਸ਼ੇਕ ਸ਼ਰਮਾ ਇੰਡੀਆ ਟੀਮ 'ਚ ਸਿਲੈਕਟ ਹੋਇਆ। ਜਦੋਂ ਉਹਦਾ ਨਾਂ ਆਇਆ, ਅਸੀਂ ਬਹੁਤ ਖੁਸ਼ ਹੋਏ। ਬੜੇ ਅੱਜ ਖੁਸ਼ੀ ਦਾ ਬੜਾ ਦਿਨ ਹੈ, ਵੱਡਾ ਦਿਨ ਹੈ ਕਿ ਸਾਡੇ ਘਰ ਅੱਜ ਇੰਨੀ ਖੁਸ਼ੀ ਦਾ ਦਿਨ ਆਇਆ ਹੋਇਆ ਕਿ ਅਭਿਸ਼ੇਕ ਸ਼ਰਮਾ ਇੰਡੀਆ ਟੀਮ 'ਚ ਸਿਲੈਕਟ ਹੋਇਆ। ਜਦੋਂ ਉਹਦਾ ਨਾਂ ਆਇਆ, ਅਸੀਂ ਬਹੁਤ ਖੁਸ਼ ਹੋਏ ਔਰ ਸਾਨੂੰ ਇੰਨੀਆਂ ਕੁ ਵਧਾਈਆਂ ਆਈਆਂ, ਅੰਮ੍ਰਿਤਸਰ ਤੋਂ ਸਾਰੇ ਵਾਸੀਆਂ ਨੇ ਵਧਾਈਆਂ ਦਿੱਤੀਆਂ, ਮੇਰੇ ਯਾਰਾਂ ਦੋਸਤਾਂ ਨੇ, ਸਾਰੇ ਪਲੇਅਰਾਂ ਨੇ, ਸਾਰੇ ਕੋਚਾਂ ਨੇ। ਔਰ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅਭਿਸ਼ੇਕ ਨੂੰ ਬਹੁਤ ਪਿਆਰ ਦਿੱਤਾ ਔਰ ਆਸ਼ੀਰਵਾਦ ਦਿੱਤਾ।
ਪ੍ਰੈਕਟਿਸ ਸਰ ਕਿੱਥੇ ਕਰਦੇ ਰਹੇ ਅਭਿਸ਼ੇਕ?
ਅਭਿਸ਼ੇਕ ਦੇਖੋ, ਪਹਿਲਾਂ ਤਾਂ ਸਟਾਰਟ 'ਤੇ ਅੰਮ੍ਰਿਤਸਰ ਹੀ ਉਹਦੀ ਸਟਾਰਟਿੰਗ ਹੋਈ ਹੈ। ਉਹ ਅੰਮ੍ਰਿਤਸਰ ਗਾਂਧੀ ਗਰਾਊਂਡ 'ਚ ਕਰਦਾ ਸੀ। ਉਦੋਂ ਮੈਂ ਕੋਚ ਸੀ ਸੀਨੀਅਰ ਔਰ ਮੇਰੇ ਕੋਲ ਜ਼ਿਆਦਾ ਟਾਈਮ ਉਹਦਾ ਮੇਰੇ ਨਾਲ ਹੀ ਰਿਹਾ। ਔਰ ਜਦੋਂ ਉਹ ਜਿਉਂ ਜਿਉਂ ਵੱਡਾ ਹੁੰਦਾ ਗਿਆ, ਤਿਉਂ ਤਿਉਂ ਉਹਦੇ ਨਾਲ ਬੜੇ ਬੜੇ ਵੱਡੇ ਪਲੇਅਰ ਔਰ ਕੋਚ ਜੁੜੇ, ਜਿਹੜੇ ਕਿ ਅੰਡਰ ਸਿਕਸਟੀਨ ਜਦੋਂ ਐਨ ਸੀ ਏ 'ਚ ਚਲਾ ਗਿਆ, ਉੱਥੇ ਰਾਹੁਲ ਡਰਾਵਿਡ ਸਰ ਮਿਲੇ ਉਹਨੂੰ, ਉਹਨਾਂ ਨੇ ਬੜੀ ਅੱਛੀ ਇਹਨੂੰ ਟ੍ਰੇਨਿੰਗ ਕਰਾਈ। ਫਿਰ ਪੰਜਾਬ ਦੇ ਇਹਦੇ ਪੰਜਾਬ ਦੇ ਕੋਚ ਸੀ ਅਰੁਣ ਬੇਦੀ, ਉਹਨਾਂ ਨੇ ਮੈਨੂੰ ਇੱਕ ਲਫ਼ਜ਼ ਕਿਹਾ ਸੀ, ਮੈਨੂੰ ਅੱਜ ਵੀ ਯਾਦ ਆਉਂਦਾ। ਉਹਨਾਂ ਨੇ ਕਿਹਾ ਸੀ ਵੀ ਇਹ ਆਉਣ ਵਾਲੇ ਟਾਈਮ 'ਚ ਤੁਸੀਂ ਲਿਖ ਲਓ, ਇਹ ਦੋ ਪਲੇਅਰ ਪੰਜਾਬ ਦੇ ਇੰਡੀਆ ਖੇਲਣਗੇ। ਮੈਂ ਕਿਹਾ ਜੀ ਭਾਅ ਜੀ ਕੈਸੇ ਹੈ ਤੁਸੀਂ ਕਹਿ ਦਿੱਤਾ? ਕਹਿੰਦੇ ਸ਼ੁਭਮਨ ਗਿੱਲ ਅਤੇ ਅਭਿਸ਼ੇਕ ਸ਼ਰਮਾ ਇਹ ਦੋਨੋਂ ਇੰਡੀਆ ਖੇਲਣਗੇ, ਤੁਸੀਂ ਲਿਖ ਕੇ ਜੇਬ 'ਚ ਪਾ ਲਓ। ਔਰ ਮੈਂ ਉੱਥੇ ਬੈਠਾ ਸੀ, ਬੜਾ ਹੈਰਾਨ ਸੀ। ਉੱਥੇ ਡੀ ਪੀ ਆਜ਼ਾਦ ਸਾਹਿਬ ਆ ਗਏ, ਜਿਹੜੇ ਕਪਿਲ ਦੇਵ ਦੇ ਗੁਰੂ ਨੇ। ਉਹਨਾਂ ਨੇ ਨਾ ਇੱਕ ਛੋਟੇ ਬੱਚਿਆਂ ਦੀ ਅੰਡਰ ਟਵੈਲਵ ਦੀ ਇੱਕ ਅਕੈਡਮੀ ਬਣਾਈ ਸੀ, ਉਹਦੇ ਵਿੱਚ ਇਹਨਾਂ ਦੋਵਾਂ ਨੂੰ ਸਿਲੈਕਟ ਕੀਤਾ ਹੋਇਆ ਸੀ। ਔਰ ਆਜ਼ਾਦ ਸਾਹਿਬ ਨੇ ਇੰਨੇ ਅੱਛੇ ਸ਼ਬਦ ਬੋਲੇ, ਮੈਨੂੰ ਕਹਿੰਦੇ ਬੇਟਾ ਰਾਜਕੁਮਾਰ, ਮੈਂ ਵੀ ਉਹਨਾਂ ਦਾ ਸਟੂਡੈਂਟ ਰਿਹਾ ਹਾਂ, ਉਹ ਮੈਨੂੰ ਕਹਿੰਦੇ ਬੇਟਾ ਰਾਜਕੁਮਾਰ, ਇਹ ਜਿਹੜਾ ਤੇਰਾ ਬੇਟਾ ਅਭਿਸ਼ੇਕ ਸ਼ਰਮਾ ਨਾ, ਅੱਜ ਮੈਂ ਤੈਨੂੰ ਇੱਕ ਸ਼ਬਦ ਕਹਿ ਦੇਣ ਲੱਗਾ, ਇਹ ਹਿੰਦੁਸਤਾਨ ਖੇਲੇਗਾ, ਇਹ ਲੜਕੇ 'ਚ ਇੰਨਾ ਟੈਲੈਂਟ ਆ, ਇਹਨੂੰ ਕੋਈ ਰੋਕ ਨਹੀਂ ਸਕੇਗਾ। ਉਹ ਮੈਂ ਮੈਂ ਕਿਹਾ ਸਰ ਤੁਸੀਂ ਇਹ ਤਾਂ ਅਜੇ ਬੱਚਾ ਜਿਹਾ, ਤੁਸੀਂ ਕਿਸ ਤਰ੍ਹਾਂ? ਕਹਿੰਦੇ ਮੇਰੀ ਅੱਖ ਦੀ ਪਹਿਚਾਣ ਹੈ ਔਰ ਮੈਂ ਬੜੇ ਬੜੇ ਪਲੇਅਰ ਕੱਢੇ ਆ, ਪਰ ਮੈਂ ਇਹ ਪਲੇਅਰ ਦੋਨਾਂ ਦੇ ਪਲੇਅਰਾਂ ਦੇ ਬਾਰੇ ਇੱਕ ਗੱਲ ਕਹਿ ਦਿੰਦਾ, ਅਭਿਸ਼ੇਕ ਸ਼ਰਮਾ ਔਰ ਸ਼ੁਭਮਨ ਗਿੱਲ ਪੰਜਾਬ ਦੇ ਨੇ ਔਰ ਹਿੰਦੁਸਤਾਨ ਖੇਲਣਗੇ।
ਇਹ ਸਰ ਬਚਪਨ 'ਚ ਦੋਵੇਂ ਇਕੱਠੇ ਖੇਡਦੇ ਰਹੇ?
ਅੱਜ ਹਾਂ, ਬਚਪਨ 'ਚ ਅੰਡਰ ਟਵੈਲਵ ਤੋਂ ਲੈ ਕੇ ਅੱਜ ਤੱਕ ਇਕੱਠੇ ਨੇ ਔਰ ਹਰ ਟੀਮ, ਜਿਹੜੀ ਵੀ ਟੀਮ 'ਚ ਦੋਨੋਂ ਜਾਂਦੇ ਨੇ, ਵਨ ਸਾਈਡਡ ਮੈਚ ਕਰ ਦਿੰਦੇ ਨੇ।
ਅਭਿਸ਼ੇਕ ਨਾਲ ਗੱਲ ਹੋਈ ਹੈ, ਕਿੰਨੀ ਕੁ ਖੁਸ਼ੀ ਹੈ ਉਹਨੂੰ ਜ਼ਿੰਬਾਬਵੇ ਦੌਰੇ ਦੇ ਵਿੱਚ ਜੇ ਸਿਲੈਕਸ਼ਨ ਹੋਈ ਹੈ?
ਬਹੁਤ ਖੁਸ਼ੀ ਹੋਈ ਹੈ। ਉਹਦੇ ਉਹਦਾ ਸੁਪਨਾ ਸੀ ਕਿ ਮੈਂ ਹਿੰਦੁਸਤਾਨ ਖੇਲਾਂ ਔਰ ਅੱਜ ਉਹਦਾ ਪੂਰਾ ਹੋਇਆ। ਪਰ ਲੇਕਿਨ ਹਜੇ ਉਹ ਕਹਿੰਦਾ ਹਜੇ ਤਾਂ ਮੇਰੀ ਜਰਨੀ ਸ਼ੁਰੂ ਹੋਈ ਹੈ ਔਰ ਮੈਂ ਲੰਬਾ ਖੇਲਣਾ ਔਰ ਮੈਨੂੰ ਸਾਰਿਆਂ ਦਾ ਆਸ਼ੀਰਵਾਦ ਮਿਲੇ ਔਰ ਹਾਰਡ ਵਰਕ ਕਰਾਂ, ਔਰ ਜਿੰਨਾ ਮੈਂ ਹਾਰਡ ਵਰਕ ਕਰਾਂਗਾ ਉਨਾ ਰਿਜ਼ਲਟ ਵਧੀਆ ਆਏਗਾ।
ਰਿਸ਼ਤੇ ਆਉਣੇ ਸ਼ੁਰੂ ਹੋਏ ਆ ਹੁਣ I P L ਤੋਂ ਬਾਅਦ?
ਨਹੀਂ, ਹਜੇ ਤਾਂ ਨਹੀਂ ਕੋਈ ਇੱਦਾਂ ਦੀ ਗੱਲ ਹੋਈ, ਲੇਕਿਨ ਇਹ ਹੈ ਵੀ ਹਜੇ ਉਹ ਛੋਟਾ ਹੈ ਅਤੇ ਜਿਉਂ ਜਿਉਂ ਵੱਡਾ ਹੋਏਗਾ, ਜਿਉਂ ਜਿਉਂ ਆਪਣਾ ਕੈਰੀਅਰ ਬਣਾਏਗਾ ਅਤੇ ਦੇਖਾਂਗੇ, ਜਿਸ ਤਰ੍ਹਾਂ ਜੋ ਸਮਾਂ ਕਹੇਗਾ ਉਸ ਹਿਸਾਬ ਨਾਲ ਚੱਲਾਂਗੇ।
ਹੂੰ।
ਤੁਸੀਂ ਜਿਵੇਂ ਦੱਸਿਆ ਯੁਵਰਾਜ ਸਿੰਘ ਦਾ ਬਹੁਤ ਯੋਗਦਾਨ ਇਹਨਾਂ ਵਿੱਚ।
ਹਾਂ, ਉਹ ਦੇਖੋ ਜੀ, ਯੁਵਰਾਜ ਸਿੰਘ ਜੀ ਦਾ ਬੜਾ ਯੋਗਦਾਨ ਹੈ ਇਹਦੇ 'ਤੇ। ਉਹਨਾਂ ਨੇ ਇਹਨੂੰ ਬਹੁਤ ਟ੍ਰੇਨਿੰਗ ਕਰਾਈ ਹੈ ਔਰ ਉਹਨਾਂ ਦੇ ਹੀ ਅੱਜ ਤੱਕ ਉਹਦਾ ਉਹਨਾਂ ਕਰਕੇ ਹੀ ਇੰਨਾ ਵੱਡਾ ਰਿਜ਼ਲਟ ਆਇਆ। ਔਰ ਉਹਨਾਂ ਨੇ ਆਪਣੇ ਪੂਰੀ ਜਿੰਨੀ ਵੀ ਉਹਨਾਂ ਦੀ ਉਹਨਾਂ ਦੀ ਟੀਮ ਹੈ ਇੱਕ, ਜਿਹੜੀ ਯੁਵਰਾਜ ਸਿੰਘ ਨੂੰ ਟ੍ਰੇਨਿੰਗ ਕਰਾਉਂਦੀ ਸੀ, ਕੋਈ ਰਨਿੰਗ ਕਰਾਉਂਦੀ ਸੀ, ਕੋਈ ਮੈਡੀਟੇਸ਼ਨ ਕਰਾਉਂਦੇ ਸੀ, ਸਵਿਮਿੰਗ ਕਰਾਉਂਦੇ ਸੀ, ਜਿੰਮ ਕਰਾਉਂਦੇ ਸੀ, ਉਹਨਾਂ ਨੇ ਆਪਣੀ ਸਾਰੀ ਟੀਮ ਇਹਦੇ ਨਾਲ ਲਾਈ ਸੀ ਔਰ ਟਾਈਮ ਟੂ ਟਾਈਮ ਸਾਰੀ ਪ੍ਰੈਕਟਿਸ ਉਹ ਕਰਾਉਂਦੇ ਸੀ ਔਰ ਉਹ ਖੁਦ ਆਪ ਉੱਪਰ ਖਲੋ ਕੇ ਇਹਨੂੰ ਬੜੀ ਬੈਟਿੰਗ ਕਰਾਉਂਦੇ ਸੀ ਔਰ ਇਹਦੀ ਹਰ ਗਲਤੀ ਨੂੰ ਦੱਸਣਾ, ਫਿਰ ਇਹਨੂੰ ਇੰਟਰਨੈਸ਼ਨਲ ਲੈਵਲ ਦਾ ਐਕਸਪੀਰੀਅੰਸ ਦੇਣਾ ਔਰ ਹਰ ਸਟਾਈਲ ਦੱਸਣਾ। ਔਰ ਉਹਨਾਂ ਨੇ ਹਰ ਟਾਈਮ ਇਹਨੂੰ ਆਪਣੇ ਕੋਲ ਫੋਨ ਕਰਕੇ ਪੁੱਛਣਾ, ਅਗਰ ਬਾਹਰ ਵੀ ਹੈਗੇ ਸੀ ਨਾ, ਉੱਥੋਂ ਵੀ ਫੋਨ ਕਰਕੇ ਪੁੱਛਣਾ ਵੀ ਅੱਜ ਤੇਰਾ ਕੀ ਸ਼ਡਿਊਲ ਹੈ। ਸੈਕਿੰਡ, ਉਹਨਾਂ ਨੇ ਆਪਣਾ ਸ਼ਡਿਊਲ ਜਦੋਂ ਬਾਹਰ ਹੋਣਾ ਅਤੇ ਅਗਰ ਕਹਿੰਦਾ ਅਭਿਸ਼ੇਕ ਅੱਜ ਫਰੀ ਹੈਗਾ, ਤਾਂ ਉਹਨਾਂ ਨੇ ਆਪਣੇ ਫਾਦਰ ਸਾਹਿਬ ਦੀ ਵੀ ਡਿਊਟੀ ਲਗਾਈ ਸੀ, ਯੋਗਰਾਜ ਸਿੰਘ ਜੀ ਦੀ, ਜਿਹੜੇ ਬੜੇ ਹੀ ਬੜੇ ਵਧੀਆ ਕੋਚ ਨੇ। ਉਹਨਾਂ ਕੋਲ ਬਹੁਤ ਭੰਡਾਰ ਆ ਕੋਚਿੰਗ ਦਾ। ਉਹਨਾਂ ਨੇ ਇਹਨੂੰ ਆਪਣੇ ਕੋਲ ਬੁਲਾ ਕੇ ਟ੍ਰੇਨਿੰਗ ਕਰਾਉਂਦੇ ਸੀ। ਫਿਰ ਜਦੋਂ ਫਰੀ ਟਾਈਮ ਹੁੰਦਾ ਸੀ, ਉਹਨਾਂ ਕੋਲ ਚਲ ਜਾਂਦਾ ਸੀ, ਜਾਂ ਯੁਵਰਾਜ ਸਿੰਘ ਜੀ ਕਿਤੇ ਵੀ ਹੁੰਦੇ ਸੀ ਨਾ, ਉਹਨੂੰ ਆਪਣੇ ਕੋਲ ਬੁਲਾ ਲੈਂਦੇ ਸੀ ਜਦੋਂ ਇਹ ਫਰੀ ਹੁੰਦਾ ਸੀ। ਔਰ ਉਹਨਾਂ ਨੇ ਬੜੀ ਦੂਰ ਦੂਰ ਵੀ ਇਹਨੂੰ ਟ੍ਰੇਨਿੰਗ ਕਰਾਈ, ਕਦੀ ਚੇਨਈ 'ਚ, ਕਦੀ ਗੋਆ, ਕਦੀ ਦੁਬਈ, ਕਦੀ ਬੰਬੇ, ਕਦੀ ਗੁੜਗਾਉਂ, ਇੱਦਾਂ ਹਰ ਹਰ ਡਿਫਰੈਂਸ ਗਰਾਊਂਡਾਂ 'ਚ ਇਹਨੂੰ ਪ੍ਰੈਕਟਿਸ ਕਰਾਉਂਦੇ ਸੀ।
ਠੀਕ
ਔਰ ਉਹ ਪ੍ਰੈਕਟਿਸ ਜਿਹੜੀ ਹਾਰਡ ਵਰਕ ਕਰਾਇਆ, ਉਹਦਾ ਰਿਜ਼ਲਟ ਆਇਆ। ਮੈਂ ਉਹਨਾਂ ਦਾ thanks ਕਰਦਾ, ਉਹਨਾਂ ਦਾ ਹੱਥ ਜੋੜ ਕੇ ਨਮਸਕਾਰ ਕਰਦਾ ਕਿ ਏਡੇ ਵੱਡੇ ਮਹਾਨ ਪਲੇਅਰ ਜਿਹੜੇ ਜਿਨ੍ਹਾਂ ਨੇ ਵਰਲਡ 'ਚ ਨਾਂ ਪੈਦਾ ਕੀਤਾ, ਯੁਵਰਾਜ ਸਿੰਘ ਜੀ, ਉਹ ਮੇਰੇ ਬੇਟੇ ਨੂੰ ਟ੍ਰੇਨਿੰਗ ਕਰਾਉਂਦੇ ਪਏ, ਨੈਚੁਰਲ ਫਿਰ ਰਿਜ਼ਲਟ ਤਾਂ ਅੱਛਾ ਆਏਗਾ ਹੀ।
ਠੀਕ
Thank you. Yuvraj Singh ji ਦਾ ਬੜਾ ਯੋਗਦਾਨ ਹੈ ਇਹਦੇ 'ਤੇ। ਉਹਨਾਂ ਨੇ ਇਹਨੂੰ ਬਹੁਤ ਟ੍ਰੇਨਿੰਗ ਕਰਾਈ ਆ ਔਰ ਉਹਨਾਂ ਦੇ ਹੀ ਅੱਜ ਤੱਕ ਉਹਦਾ ਉਹਨਾਂ ਕਰਕੇ ਹੀ ਇੰਨਾ ਵੱਡਾ ਰਿਜ਼ਲਟ ਆਇਆ। ਔਰ ਉਹਨਾਂ ਨੇ ਆਪਣੇ ਪੂਰੀ ਜਿੰਨੀ ਵੀ ਉਹਨਾਂ ਦੀ ਉਹਨਾਂ ਦੀ ਟੀਮ ਹੈ ਇੱਕ, ਜਿਹੜੀ ਯੁਵਰਾਜ ਸਿੰਘ ਨੂੰ ਟ੍ਰੇਨਿੰਗ ਕਰਾਉਂਦੀ ਸੀ, ਕੋਈ ਰਨਿੰਗ ਕਰਾਉਂਦੀ ਸੀ, ਕੋਈ ਮੈਡੀਟੇਸ਼ਨ ਕਰਾਉਂਦੇ ਸੀ, ਸਵਿਮਿੰਗ ਕਰਾਉਂਦੇ ਸੀ, ਜਿੰਮ ਕਰਾਉਂਦੇ ਸੀ। ਉਹਨਾਂ ਨੇ ਆਪਣੀ ਸਾਰੀ ਟੀਮ ਇਹਦੇ ਨਾਲ ਲਾਈ ਸੀ ਔਰ ਟਾਈਮ ਟੂ ਟਾਈਮ ਸਾਰੀ ਪ੍ਰੈਕਟਿਸ ਉਹ ਕਰਾਉਂਦੇ ਸੀ। ਔਰ ਉਹ ਖੁਦ ਆਪ ਉੱਪਰ ਖਲੋ ਕੇ ਇਹਨੂੰ ਬੜੀ ਬੈਟਿੰਗ ਕਰਾਉਂਦੇ ਸੀ ਔਰ ਇਹਦੀ ਹਰ ਗਲਤੀ ਨੂੰ ਦੱਸਣਾ, ਫਿਰ ਇਹਨੂੰ ਇੰਟਰਨੈਸ਼ਨਲ ਲੈਵਲ ਦਾ ਐਕਸਪੀਰੀਅੰਸ ਦੇਣਾ ਔਰ ਹਰ ਸਟਾਈਲ ਦੱਸਣਾ। ਔਰ ਉਹਨਾਂ ਨੇ ਹਰ ਟਾਈਮ ਇਹਨੂੰ ਆਪਣੇ ਕੋਲ ਫੋਨ ਕਰਕੇ ਪੁੱਛਣਾ, ਅਗਰ ਬਾਹਰ ਵੀ ਗਏ ਸੀ ਨਾ, ਉੱਥੋਂ ਵੀ ਫੋਨ ਕਰਕੇ ਪੁੱਛਣਾ ਵੀ ਅੱਜ ਤੇਰਾ ਕੀ ਸ਼ਡਿਊਲ ਹੈ। ਸੈਕਿੰਡ, ਉਹਨਾਂ ਨੇ ਆਪਣਾ ਸ਼ਡਿਊਲ ਜਦੋਂ ਬਾਹਰ ਹੋਣਾ ਅਤੇ ਅਗਰ ਕਹਿੰਦਾ ਅਭਿਸ਼ੇਕ ਅੱਜ ਫਰੀ ਹੈਗਾ, ਤਾਂ ਉਹਨਾਂ ਨੇ ਆਪਣੇ ਫਾਦਰ ਸਾਹਿਬ ਦੀ ਵੀ ਡਿਊਟੀ ਲਗਾਈ ਸੀ, ਯੋਗਰਾਜ ਸਿੰਘ ਜੀ ਦੀ, ਜਿਹੜੇ ਬੜੇ ਹੀ ਬੜੇ ਵਧੀਆ ਕੋਚ ਨੇ। ਉਹਨਾਂ ਕੋਲ ਬਹੁਤ ਭੰਡਾਰ ਆ ਕੋਚਿੰਗ ਦਾ। ਉਹਨਾਂ ਨੇ ਇਹਨੂੰ ਆਪਣੇ ਕੋਲ ਬੁਲਾ ਕੇ ਟ੍ਰੇਨਿੰਗ ਕਰਾਉਂਦੇ ਸੀ। ਫਿਰ ਜਦੋਂ ਫਰੀ ਟਾਈਮ ਹੁੰਦਾ ਸੀ, ਉਹਨਾਂ ਕੋਲ ਚਲ ਜਾਂਦਾ ਸੀ, ਜਾਂ ਯੁਵਰਾਜ ਸਿੰਘ ਜੀ ਕਿਤੇ ਵੀ ਹੁੰਦੇ ਸੀ ਨਾ, ਉਹਨੂੰ ਆਪਣੇ ਕੋਲ ਬੁਲਾ ਲੈਂਦੇ ਸੀ ਜਦੋਂ ਇਹ ਫਰੀ ਹੁੰਦਾ ਸੀ। ਔਰ ਉਹਨਾਂ ਨੇ ਬੜੀ ਦੂਰ ਦੂਰ ਵੀ ਇਹਨੂੰ ਟ੍ਰੇਨਿੰਗ ਕਰਾਈ, ਕਦੀ ਚੇਨਈ 'ਚ, ਕਦੀ ਗੋਆ, ਕਦੀ ਦੁਬਈ, ਕਦੀ ਬੰਬੇ, ਕਦੀ ਗੁੜਗਾਉਂ, ਇੱਦਾਂ ਹਰ ਹਰ ਡਿਫਰੈਂਸ ਗਰਾਊਂਡਾਂ 'ਚ ਇਹਨੂੰ ਪ੍ਰੈਕਟਿਸ ਕਰਾਉਂਦੇ ਸੀ।
ਠੀਕ।
ਔਰ ਉਹ ਪ੍ਰੈਕਟਿਸ ਜਿਹੜੀ ਹਾਰਡ ਵਰਕ ਕਰਾਇਆ, ਉਹਦਾ ਰਿਜ਼ਲਟ ਆਇਆ। ਮੈਂ ਉਹਨਾਂ ਦਾ thanks ਕਰਦਾ, ਉਹਨਾਂ ਦਾ ਹੱਥ ਜੋੜ ਕੇ ਨਮਸਕਾਰ ਕਰਦਾ ਕਿ ਏਡੇ ਵੱਡੇ ਮਹਾਨ ਪਲੇਅਰ ਜਿਹੜੇ ਜਿਨ੍ਹਾਂ ਨੇ ਵਰਲਡ 'ਚ ਨਾਂ ਪੈਦਾ ਕੀਤਾ, ਯੁਵਰਾਜ ਸਿੰਘ ਜੀ, ਉਹ ਮੇਰੇ ਬੇਟੇ ਨੂੰ ਟ੍ਰੇਨਿੰਗ ਕਰਾਉਂਦੇ ਪਏ, ਨੈਚੁਰਲ ਫਿਰ ਰਿਜ਼ਲਟ ਤਾਂ ਅੱਛਾ ਆਏਗਾ ਹੀ।
ਠੀਕ।
Thank you.